ਰੇਲਵੇ ਸਟੇਸ਼ਨ ਸਰਹੰਦ ਦੇ ਕੋਲ ਮਾਧੋਪੁਰ ਰੇਲਵੇ ਟਰੈਕ ਤੇ ਬੀਤੇ ਦਿਨੀ ਜੋ ਮਾਲ ਗੱਡੀਆਂ ਦੇ ਆਪਸ ਵਿੱਚ ਟਕਰਾ ਜਾਣ ਕਾਰਨ ਹਾਦਸਾ ਵਾਪਰਿਆ ਸੀ ਤੇ ਇਸ ਹਾਦਸੇ ਵਿੱਚ ਇੱਕ ਪੈਸੇਂਜਰ ਗੱਡੀ ਵੀ ਲਪੇਟ ਵਿੱਚ ਆ ਗਈ ਸੀ ਤੇ ਉਸੇ ਸਥਾਨ ਤੇ ਅਸੀਂ ਖੜ੍ਹੇ ਹਾਂ ਤੇ ਤਾਜ਼ਾ ਸਥਿਤੀ ਦਿਖਾ ਰਹੇ ਹਾਂ ਕਿ ਉਸੇ ਜਿੱਥੇ ਹਾਦਸਾ ਵਾਪਰਿਆ ਸੀ ਉੱਥੇ ਹੁਣ ਟਰੈਕ ਤੇ ਜੋ ਆਵਾਜਾਈ ਹੈ ਬਹਾਲ ਹੋ ਚੁੱਕੀ ਹੈ। ਭਾਵੇਂ ਰੇਲਵੇ ਦੇ ਮੁਲਾਜ਼ਮ ਨੇ ਪੂਰੀ ਤਰ੍ਹਾਂ ਇੱਥੇ ਅਜੇ ਵੀ ਜੋ ਰਾ ਜੋ ਕੰਮ ਨੇ ਜੰਗੀ ਪੱਧਰ ਤੇ ਕਰ ਰਹੇ ਹਨ ਤੇ ਸਿਖਰ ਦੁਪਹਿਰੇ ਕੱਲ੍ਹ ਤਕਰੀਬਨ ਸਵੇਰ ਦੇ ਹੀ ਜੋ ਮੁਲਾਜ਼ਮ ਨੇ ਇੱਥੇ ਕੰਮ ਕਰਨ ਲੱਗੇ ਹੋਏ ਹਨ ਤੇ ਉਹਨਾਂ ਦੀ ਬਦੌਲਤ ਹੀ ਇਹ ਕੰਮ ਨੇਪਰੇ ਚੜ੍ਹ ਚੁੱਕਿਆ। ਤੇ ਰੇਲਵੇ ਵਿਭਾਗ ਵੱਲੋਂ ਤੇ ਇਹ ਦੱਸ ਦਈਏ ਕਿ ਪਹਿਲਾਂ ਜਦੋਂ ਰੇਲਵੇ ਟਰੈਕ ਠੀਕ ਹੋ ਗਿਆ ਤਾਂ ਉਸ ਤੋਂ ਉਪਰੰਤ ਮਾਲ ਗੱਡੀਆਂ ਇੱਥੇ ਸਭ ਤੋਂ ਪਹਿਲਾਂ ਚਲਾਈਆਂ ਗਈਆਂ ਅਤੇ ਮਾਲ ਗੱਡੀਆਂ ਚਲਾਉਣ ਤੋਂ ਬਾਅਦ ਜਦੋਂ ਦੇਖਿਆ ਗਿਆ ਤਸੱਲੀ ਦੇ ਤੌਰ 'ਤੇ ਵੀ ਕਿਸੇ ਪ੍ਰਕਾਰ ਦੀ ਕੋਈ ਪ੍ਰੋਬਲਮ ਨਹੀਂ ਹੈ ਤਾਂ ਉਸ ਤੋਂ ਬਾਅਦ ਪੈਸੇਂਜਰ ਗੱਡੀਆਂ ਨੂੰ ਇੱਥੋਂ ਲੰਘਾਇਆ ਗਿਆ। ਤੇ ਹੁਣ ਜੋ ਤਾਜ਼ਾ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਜਾਂ ਜਾਂ ਅੰਬਾਲਾ ਸਾਈਡ ਜਾਣ ਵਾਲੀਆਂ ਗੱਡੀਆਂ ਨੇ ਉਹ ਪੂਰੀ ਤਰ੍ਹਾਂ ਇੱਥੋਂ ਚੱਲ ਚੁੱਕੀਆਂ ਜਾ ਰਹੀਆਂ ਹਨ ਤੇ ਤਕਰੀਬਨ ਸਵੇਰ ਦੀ ਜੋ ਆਵਾਜਾਈ ਹੈ ਉਹ ਚੱਲ ਰਹੀ ਹੈ। ਤੇ ਇੱਥੇ ਇਹ ਵੀ ਦੱਸਣਾ ਬਣਦਾ ਕਿ ਜੋ ਇਹ ਘਟਨਾਕ੍ਰਮ, ਜੋ ਹਾਦਸਾ ਰੇਲ ਗੱਡੀਆਂ ਤੇ ਮਾਲ ਗੱਡੀਆਂ ਦੇ ਆਪਸ ਵਿੱਚ ਟਕਰਾਉਣ ਦਾ ਇੱਥੇ ਵਾਪਰਿਆ ਸੀ, ਉਸ ਦੀ ਜਾਂਚ ਲਈ ਜੋ railway of commissioner of railway safety ਵੱਲੋਂ ਇੱਥੇ ਪਹੁੰਚ ਕੇ ਜੋ ਰੇਲਵੇ ਵਿਭਾਗ ਮੰਤਰਾਲੇ ਵੱਲੋਂ ਇੱਥੇ ਪਹੁੰਚਣਗੇ। ਕੱਲ੍ਹ ਸਵੇਰੇ ਦਾ ਪਤਾ ਸੂਤਰਾਂ ਤੋਂ ਪਤਾ ਲੱਗਿਆ ਕਿ ਕੱਲ੍ਹ ਸਵੇਰੇ ਇਸ ਘਟਨਾ ਸਥਾਨ 'ਤੇ ਪਹੁੰਚਣਗੇ ਅਤੇ ਇਸ ਜਾਂਚ ਇਸ ਘਟਨਾ ਦੀ ਜਾਂਚ ਕਰਨਗੇ, ਇਹ ਕਿਵੇਂ ਤੇ ਕਿਉਂ ਵਾਪਰਿਆ, ਕੀ ਇੱਥੇ ਕਾਰਨ ਰਹੇ ਨੇ, ਉਸ ਦੀ ਪੂਰੀ ਤਰ੍ਹਾਂ ਮੁਕੰਮਲ ਰਿਪੋਰਟ ਤਿਆਰ ਕਰਨਗੇ। ਸੋ ਫਿਲਹਾਲ ਦਿੱਲੀ ਤੋਂ ਅੰਮ੍ਰਿਤਸਰ ਜਾਣ ਵਾਲੇ ਯਾਤਰੂਆਂ ਲਈ ਇਹ ਗੱਲ ਜਾਣਕਾਰੀ ਦੇਣੀ ਬਣਦੀ ਹੈ ਕਿ ਜੋ ਸਰਹੰਦ ਰੇਲਵੇ ਸਟੇਸ਼ਨ ਦੇ ਲਾਗੇ ਰੇਲ ਗੱਡੀਆਂ ਦੇ ਆਪਸ ਵਿੱਚ ਟਕਰਾਉਣ ਜਾਣ ਕਾਰਨ ਹਾਦਸਾ ਵਾਪਰਿਆ ਸੀ, ਉੱਥੇ ਹੁਣ ਆਵਾਜਾਈ ਪੂਰੀ ਤਰ੍ਹਾਂ ਬਹਾਲ ਹੋ ਚੁੱਕੀ ਹੈ। ਜਗਦੇਵ ਸਿੰਘ, ਫਤਿਹਗੜ੍ਹ ਸਾਹਿਬ। ਰੇਲਵੇ ਸਟੇਸ਼ਨ ਸਰਹੰਦ ਦੇ ਕੋਲ ਮਾਧੋਪੁਰ ਰੇਲਵੇ ਟਰੈਕ ਤੇ ਬੀਤੇ ਦਿਨੀ ਜੋ ਮਾਲ ਗੱਡੀਆਂ ਦੇ ਆਪਸ ਵਿੱਚ ਟਕਰਾ ਜਾਣ ਕਾਰਨ ਹਾਦਸਾ ਵਾਪਰਿਆ ਸੀ ਤੇ ਇਸ ਹਾਦਸੇ ਵਿੱਚ ਇੱਕ ਪੈਸੇਂਜਰ ਗੱਡੀ ਵੀ ਲਪੇਟ ਵਿੱਚ ਆ ਗਈ ਸੀ ਤੇ ਉਸੇ ਸਥਾਨ ਤੇ ਅਸੀਂ ਖੜ੍ਹੇ ਹਾਂ ਤੇ ਤਾਜ਼ਾ ਸਥਿਤੀ ਦਿਖਾ ਰਹੇ ਹਾਂ ਕਿ ਉਸੇ ਜਿੱਥੇ ਹਾਦਸਾ ਵਾਪਰਿਆ ਸੀ ਉੱਥੇ ਹੁਣ ਟਰੈਕ ਤੇ ਜੋ ਆਵਾਜਾਈ ਹੈ ਬਹਾਲ ਹੋ ਚੁੱਕੀ ਹੈ। ਭਾਵੇਂ ਰੇਲਵੇ ਦੇ ਮੁਲਾਜ਼ਮ ਨੇ ਪੂਰੀ ਤਰ੍ਹਾਂ ਇੱਥੇ ਅਜੇ ਵੀ ਜੋ ਰਾ ਜੋ ਕੰਮ ਨੇ ਜੰਗੀ ਪੱਧਰ ਤੇ ਕਰ ਰਹੇ ਹਨ ਤੇ ਸਿਖਰ ਦੁਪਹਿਰੇ ਕੱਲ੍ਹ ਤਕਰੀਬਨ ਸਵੇਰ ਦੇ ਹੀ ਜੋ ਮੁਲਾਜ਼ਮ ਨੇ ਇੱਥੇ ਕੰਮ ਕਰਨ ਲੱਗੇ ਹੋਏ ਹਨ ਤੇ ਉਹਨਾਂ ਦੀ ਬਦੌਲਤ ਹੀ ਇਹ ਕੰਮ ਨੇਪਰੇ ਚੜ੍ਹ ਚੁੱਕਿਆ। ਤੇ ਰੇਲਵੇ ਵਿਭਾਗ ਵੱਲੋਂ ਤੇ ਇਹ ਦੱਸ ਦਈਏ ਕਿ ਪਹਿਲਾਂ ਜਦੋਂ ਰੇਲਵੇ ਟਰੈਕ ਠੀਕ ਹੋ ਗਿਆ ਤਾਂ ਉਸ ਤੋਂ ਉਪਰੰਤ ਮਾਲ ਗੱਡੀਆਂ ਇੱਥੇ ਸਭ ਤੋਂ ਪਹਿਲਾਂ ਚਲਾਈਆਂ ਗਈਆਂ ਅਤੇ ਮਾਲ ਗੱਡੀਆਂ ਚਲਾਉਣ ਤੋਂ ਬਾਅਦ ਜਦੋਂ ਦੇਖਿਆ ਗਿਆ ਤਸੱਲੀ ਦੇ ਤੌਰ 'ਤੇ ਵੀ ਕਿਸੇ ਪ੍ਰਕਾਰ ਦੀ ਕੋਈ ਪ੍ਰੋਬਲਮ ਨਹੀਂ ਹੈ ਤਾਂ ਉਸ ਤੋਂ ਬਾਅਦ ਪੈਸੇਂਜਰ ਗੱਡੀਆਂ ਨੂੰ ਇੱਥੋਂ ਲੰਘਾਇਆ ਗਿਆ। ਤੇ ਹੁਣ ਜੋ ਤਾਜ਼ਾ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਜਾਂ ਜਾਂ ਅੰਬਾਲਾ ਸਾਈਡ ਜਾਣ ਵਾਲੀਆਂ ਗੱਡੀਆਂ ਨੇ ਉਹ ਪੂਰੀ ਤਰ੍ਹਾਂ ਇੱਥੋਂ ਚੱਲ ਚੁੱਕੀਆਂ ਜਾ ਰਹੀਆਂ ਹਨ ਤੇ ਤਕਰੀਬਨ ਸਵੇਰ ਦੀ ਜੋ ਆਵਾਜਾਈ ਹੈ ਉਹ ਚੱਲ ਰਹੀ ਹੈ। ਤੇ ਇੱਥੇ ਇਹ ਵੀ ਦੱਸਣਾ ਬਣਦਾ ਕਿ ਜੋ ਇਹ ਘਟਨਾਕ੍ਰਮ, ਜੋ ਹਾਦਸਾ ਰੇਲ ਗੱਡੀਆਂ ਤੇ ਮਾਲ ਗੱਡੀਆਂ ਦੇ ਆਪਸ ਵਿੱਚ ਟਕਰਾਉਣ ਦਾ ਇੱਥੇ ਵਾਪਰਿਆ ਸੀ, ਉਸ ਦੀ ਜਾਂਚ ਲਈ ਜੋ railway of ਕਮਿਸ਼ਨਰ ਆਫ ਰੇਲਵੇ ਸੇਫਟੀ ਵੱਲੋਂ ਇੱਥੇ ਪਹੁੰਚ ਕੇ, ਜੋ ਰੇਲਵੇ ਵਿਭਾਗ ਮੰਤਰਾਲੇ ਵੱਲੋਂ ਇੱਥੇ ਪਹੁੰਚਣਗੇ। ਕੱਲ੍ਹ ਸਵੇਰੇ ਦਾ ਪਤਾ, ਸੂਤਰਾਂ ਤੋਂ ਪਤਾ ਲੱਗਿਆ ਕਿ ਕੱਲ੍ਹ ਸਵੇਰੇ ਇਸ ਘਟਨਾ ਸਥਾਨ ਤੇ ਪਹੁੰਚਣਗੇ ਅਤੇ ਇਸ ਜਾਂਚ ਇਸ ਘਟਨਾ ਦੀ ਜਾਂਚ ਕਰਨਗੇ, ਇਹ ਕਿਵੇਂ ਤੇ ਕਿਉਂ ਵਾਪਰਿਆ, ਕੀ ਇੱਥੇ ਕਾਰਨ ਰਹੇ ਨੇ, ਉਸ ਦੀ ਪੂਰੀ ਤਰ੍ਹਾਂ ਮੁਕੰਮਲ ਰਿਪੋਰਟ ਤਿਆਰ ਕਰਨਗੇ। ਸੋ ਫਿਲਹਾਲ ਦਿੱਲੀ ਤੋਂ ਅੰਮ੍ਰਿਤਸਰ ਜਾਣ ਵਾਲੇ ਯਾਤਰੂਆਂ ਲਈ ਇਹ ਗੱਲ ਜਾਣਕਾਰੀ ਦੇਣੀ ਬਣਦੀ ਹੈ ਕਿ ਜੋ ਸਰਹੰਦ ਰੇਲਵੇ ਸਟੇਸ਼ਨ ਦੇ ਲਾਗੇ ਰੇਲ ਗੱਡੀਆਂ ਦੇ ਆਪਸ ਵਿੱਚ ਟਕਰਾਉਣ ਜਾਣ ਕਾਰਨ ਹਾਦਸਾ ਵਾਪਰਿਆ ਸੀ, ਉੱਥੇ ਹੁਣ ਆਵਾਜਾਈ ਪੂਰੀ ਤਰ੍ਹਾਂ ਬਹਾਲ ਹੋ ਚੁੱਕੀ ਹੈ। ਜਗਦੇਵ ਸਿੰਘ, ਫਤਿਹਗੜ੍ਹ ਸਾਹਿਬ।